ਜੰਡਿਆਲਾ ਪੁਲਿਸ ਦੇ ਹੱਥ ਨਸ਼ੇ ਨੂੰ ਲੈ ਕੇ ਹੋਈ ਵੱਡੀ ਕਾਮਯਾਬੀ ਹਾਸਿਲ। ਦੋ ਸੌ ਇਕਾਸੀ ਗ੍ਰਾਮ ਹੈਰੋਇਨ ਸਮੇਤ ਇੱਕ ਦੋਸ਼ੀ ਨੂੰ ਕੀਤਾ ਗ੍ਰਿਫਤਾਰ, ਨਾਲ ਇੱਕ ਲਗਜ਼ਰੀ ਕਾਰ ਵੀ ਕੀਤੀ ਬਰਾਮਦ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਸ਼ੁਰੂ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਨੂੰ ਅਦਾਲਤ ਵਿੱਚ ਪੇਸ਼ ਕਰ ਇਸ ਦਾ ਰਿਮਾਂਡ ਹਾਸਲ ਕਰ ਇਸ ਕੋਲੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਵੀ ਪਤਾ ਲਗਾਇਆ ਜਾਵੇਗਾ ਇਹਨਾਂ ਨਸ਼ੇ ਨੇ ਲੈ ਕੇ ਕਿੰਨੀਆਂ ਜਾਇਦਾਦਾਂ ਬਣਾਈਆਂ ਹਨ, ਉਸ ਨੂੰ ਵੀ ਫਰੀਜ਼ ਕੀਤਾ ਜਾਵੇਗਾ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਅਮੀਰ ਬਣਨਾ ਚਾਹੁੰਦੇ ਸਨ, ਜਿਸ ਦੇ ਚੱਲਦੇ ਇਹ ਨਸ਼ੇ ਦੇ ਕਾਰੋਬਾਰ ਵਿੱਚ ਜੁੜੇ। ਹਲਕਾ ਜੰਡਿਆਲਾ ਦੀ ਪੁਲਿਸ ਨੂੰ ਨਸ਼ੇ ਨੂੰ ਲੈ ਕੇ ਵੱਡੀ ਕਾਮਯਾਬੀ ਹਾਸਿਲ ਹੋਈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇੱਕ
ਡਰੱਗ ਦੇ ਖਿਲਾਫ ਪੰਜਾਬ ਸਰਕਾਰ ਤੇ ਸਾਡੇ ਪੁਲਿਸ ਵਿਭਾਗ ਵੱਲੋਂ ਮੁਹਿੰਮ ਵਿੱਢੀ ਆ। ਸਾਡੇ ਅਫਸਰਾਂ ਦੇ ਹੁਕਮ ਨਾਲ ਲਗਾਤਾਰ ਇਹਦੇ ਤੇ ਕਾਰਵਾਈ ਜਾਰੀ ਆ। ਇਸੇ ਕਾਰਵਾਈ ਦੇ ਤਹਿਤ ਇਸੇ ਲੜੀ 'ਚ ਕੱਲ ਮਨਜੀਤ ਸਿੰਘ ਗੱਗੂ ਪੁੱਤਰ ਲਖਵਿੰਦਰ ਸਿੰਘ ਅਮਰਕੋਟ, ਜਿਹਦੀਆਂ ਕੁਝ ਸ਼ਿਕਾਇਤਾਂ ਪਹਿਲਾਂ ਪ੍ਰਾਪਤ ਹੁੰਦੀਆਂ ਸੀ, ਉਹ ਰੰਗੇ ਹੱਥੀਂ ਫੜਿਆ ਗਿਆ। ਉਹਦੇ ਕੋਲੋਂ ਦੋ ਸੌ ਇਕਿਆਸੀ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਉਹ ਅ, ਮਰਸੀਡੀਜ਼ ਕਾਰ ਦੇ ਵਿੱਚ ਹੈਰੋਇਨ ਦੀ ਸਪਲਾਈ ਕਰਦਾ ਸੀ। ਉਹਦੀ ਮਰਸੀਡੀਜ਼ ਕਾਰ ਵੀ ਕਬਜ਼ੇ 'ਚ ਲੈ ਲਈ ਹੈ। ਕਾਫੀ ਲਗਜ਼ਰੀ ਕਾਰ ਇਹਨੂੰ ਗਿਣਿਆ ਜਾਂਦਾ। ਉਸ ਤੋਂ ਇਲਾਵਾ ਫਿਰ ਅੱਗੇ ਚੱਲਦੇ ਆ, ਇਹਦੀ ਇਹਨਾਂ ਦੀ ਇੱਕ ਬਿਲਕੁਲ ਬ੍ਰਾਂਡ ਨਿਊ ਐਕਟਿਵਾ ਤੇ ਮੋਟਰਸਾਈਕਲ ਬਰਾਮਦ ਕੀਤੇ ਨੇ ਜੀ। ਬਾਕੀ ਇਹਦੇ ਜਿਹੜਾ ਹੈਗਾ ਪ੍ਰਾਪਰਟੀ ਹੈ, ਉਹਦਾ ਵੈਰੀਫਾਈ ਕੀਤਾ ਜਾਊਗਾ ਵੀ ਕਿੰਨਾ ਹੋਰ ਇਹ ਕਿੱਥੋਂ ਕੀ ਕੀ ਘਰ ਬਣਾਇਆ, ਕੀ ਕੀ ਵਹੀਕਲ ਨੇ ਇਹਨਾਂ ਦੇ। ਪ੍ਰਾਪਰਟੀ ਜਾਬਤੇ ਅਨੁਸਾਰ ਜਿਹੜੀ ਹੈਗੀ ਆ ਜੀ, ਉਹ ਫਰੀਜ਼ ਕੀਤੀ ਜਾਊਗੀ।
ਕਿਹੜੀ ਕਿਹੜੀ ਜਗ੍ਹਾ ਤੋਂ ਹੋਏ ਜੀ ਗ੍ਰਿਫਤਾਰ?
ਇਹ ਅ, ਗ੍ਰਿਫਤਾਰ ਅਮਰਕੋਟ ਪਿੰਡ ਤੇ ਦੂਸਰਾ ਇਹ ਇੱਕ ਹੈਗਾ ਜੀ ਜੁਗਰਾਜ ਸਿੰਘ ਸਾਜਨ ਪੁੱਤਰ ਤਰਸੇਮ ਸਿੰਘ, ਸ਼ੇਖੂਪੁਰ ਮਹੱਲਾ ਜੰਡਿਆਲੇ ਦਾ, ਜਿਹੜਾ ਡਰੱਗ ਲੈਂਦਾ ਸੀਗਾ। ਉਹਦੇ ਚੋਂ ਪੰਨੀ, ਲਾਈਟਰ, ਡੱਬੀ ਤੇ ਸਿਲਵਰ ਰੋਲ ਬਰਾਮਦ ਹੋਇਆ ਵਾ। ਉਹਨੂੰ ਵੀ ਗ੍ਰਿਫਤਾਰ ਕੀਤਾ ਪੁਲਿਸ, ਸਾਡੀ ਪੁਲਿਸ ਪਾਰਟੀ ਨੇ, ਐਸਆਈ ਦੁਰਲੱਭ ਦਰਸ਼ਨ ਤੇ ਏਐਸਆਈ ਰਾਜਵੀਰ ਨੇ। ਉਹਦਾ ਵੀ ਜਿਹੜਾ ਉਹ ਦੋਨੋਂ ਅਰੈਸਟ ਨੇ, ਇਹਨਾਂ ਦਾ ਅਸੀਂ ਰਿਮਾਂਡ ਲਵਾਂਗੇ। ਪਿੱਛੋਂ ਕਿੱਥੋਂ ਡਰੱਗ ਲੈਂਦੇ ਨੇ, ਕਿਹੜਾ ਕਿਹੜਾ ਇਹਨਾਂ ਦਾ ਨੈਕਸਸ ਹੈ। ਕਮਰਸ਼ੀਅਲ ਰਿਕਵਰੀ ਹੋਈ ਹੈ ਜੀ ਤੇ ਇਹਨੂੰ ਬਿਲਕੁਲ ਇਹਨੂੰ ਤੋੜਿਆ ਜਾਏਗਾ ਨੈਕਸਸ ਨੂੰ।
ਮਨਦੀਪ ਸਿੰਘ ਜਿਹੜਾ ਵਾ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਜੀ ਡਰੱਗ ਦਾ?
ਟੋਟਲ ਕਿੰਨੇ ਮਾਮਲੇ ਦਰਜ ਕੀਤੇ ਗਏ?
ਇਹਦੀ ਪੁੱਛਗਿੱਛ ਕੀਤੀ ਆ, ਜਿਹੜਾ ਪਹਿਲਾਂ ਵੀ ਕਰਦਾ ਸੀਗਾ, ਪਹਿਲਾਂ ਡਰੱਗ ਦਾ ਐਡਿਕਟਡ ਹੋਇਆ ਸੀਗਾ, ਹੁਣ ਇਹ ਛੱਡ ਕੇ ਦੁਬਾਰਾ ਫਿਰ ਇਹਨੇ ਸ਼ੁਰੂ ਕੀਤਾ ਕੰਮ, ਦੋ- ਕਾਫੀ ਦੇਰ ਤੋਂ ਚੱਲ ਰਿਹਾ ਜੀ।
ਇਹਨੇ ਦੱਸਿਆ ਵੀ ਕਿੱਥੋਂ ਲੈਂਦਾ ਸੀ ਇਹ ਡਰੱਗ ਤੇ ਕਿੱਥੇ ਸਪਲਾਈ ਕਰਦਾ?
ਇਹਨੇ ਦੱਸਿਆ ਜੀ, ਉਹ ਥੋੜਾ ਸੀਕ੍ਰੀਟ ਇਸ਼ੂ ਆ। ਜਿਹੜੇ ਜਿਹੜੇ ਬੰਦਿਆਂ ਬਾਰੇ ਇਹਨਾਂ ਨੇ ਅਹ, ਜ਼ਿਕਰ ਕੀਤਾ ਵਾ ਪੁੱਛਗਿੱਛ 'ਚ, ਉਹ ਸਾਰੇ ਨੋਮੀਨੇਟ ਕਰਾਂਗੇ, ਉਹਨਾਂ ਦੀਆਂ ਪ੍ਰਾਪਰਟੀਆਂ ਵੈਰੀਫਾਈ ਕਰਾਂਗੇ ਤੇ ਵੱਧ ਤੋਂ ਵੱਧ ਰਿਕਵਰੀ ਕਰਾਂਗੇ ਜੀ।
ਪਹਿਲਾਂ ਵੀ ਪਰਚਾ ਕੋਈ ਜੀ?
ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਜੀ?
ਮੁੱਢਲੀ ਤਫਤੀਸ਼ 'ਚ ਇਹੀ ਸਾਹਮਣੇ ਆਇਆ ਵੀ ਇਹ ਬੜੇ ਅਮੀਰ ਹੋਣ ਦੇ ਚਾਅ 'ਚ ਇਹ ਜਿਹੜੇ ਆ ਅ, ਉੱਪਰਲੇ ਲੋਕਾਂ ਨਾਲ, ਡਰੱਗਸ ਵੱਡੇ ਸਪਲਾਇਰਾਂ ਨਾਲ ਮਿਲੇ ਹੋਏ ਨੇ ਤੇ ਉਹਨਾਂ ਦੇ ਇਹ ਕੋਰੀਅਰ ਵਜੋਂ ਕੰਮ ਕਰਦੇ ਨੇ। ਏਡੀ ਵੱਡੀ ਰਿਕਵਰੀ ਦੋ ਸੌ ਤਿੰਨ ਸੌ ਗ੍ਰਾਮ ਜਿਹੜੀ ਹੈ, ਇਹ ਛੋਟੀ ਨਹੀਂ ਹੈ। ਇਹਦੇ ਵਿੱਚ ਅਸੀਂ ਬਹੁਤ ਬਰੀਕੀ ਨਾਲ ਜਿਵੇਂ ਅ, ਇਹਨੂੰ ਜਾਂਚ ਕਰਕੇ ਤਾਂ ਅੱਗੇ ਲੈ ਕੇ ਜਾਵਾਂਗੇ।
ਪਹਿਲੇ ਵੀ ਪਰਚੇ ਹੈਗੇ ਜੀ ਕੋਈ?
ਕੋਈ ਹਥਿਆਰ ਵੀ ਬਰਾਮਦ ਕੀਤਾ ਗਿਆ?
ਨਹੀਂ, ਹਥਿਆਰ ਬਰਾਮਦ ਨਹੀਂ ਹੈ ਜੀ। ਫਿਲਹਾਲ ਰਿਮਾਂਡ ਲੈ ਰਹੇ ਹਾਂ। ਰਿਮਾਂਡ 'ਚ ਅਗਲੀ ਕੋਈ ਗੱਲ ਸਾਹਮਣੇ ਆਏਗੀ ਤਾਂ ਤੁਹਾਨੂੰ ਨਸ਼ਰ ਕਰ ਦਿੱਤੀ ਜਾਏਗੀ।
ਕੋਈ ਡਰੱਗ ਮਨੀ ਇਹਨਾਂ ਕੋਲੋਂ ਬਰਾਮਦ ਹੋਈ ਹੋਵੇ?
ਨਹੀਂ, ਫਿਲਹਾਲ ਨਹੀਂ ਜੀ। ਅੱਜ ਇਨਵੈਸਟੀਗੇਸ਼ਨ 'ਚ ਅੱਗੇ ਜੋ ਆਏਗਾ ਉਹ ਦੇਖਾਂਗੇ। ਰਿਮਾਂਡ ਦੌਰਾਨ ਕੀ ਸਾਹਮਣੇ ਆਉਂਦਾ ਉਹ ਆਪਣੇ।
ਪਹਿਲੇ ਪਰਚੇ ਕਿੰਨੇ ਹੈ?
ਤੇ ਕਿੰਨੇ ਦੀ ਅਮਾਉਂਟ ਕਿੰਨੇ ਦੀ ਹੋਈ ਜੀ ਇਹ ਸਾਰੀ ਟੋਟਲ ਜੀ?
ਕਾਫੀ ਵੱਡੀ ਪੱਧਰ ਆ ਜੀ, ਤਿੰਨ ਸੌ ਗ੍ਰਾਮ ਆ ਜੀ, ਕਾਫੀ ਵੱਡੀ ਪੱਧਰ ਹੈ ਤੇ ਪੂਰੀ ਸਖਤੀ ਨਾਲ ਇਹਨਾਂ ਦੇ ਖਿਲਾਫ ਅਸੀਂ ਮੁਹਿੰਮ ਵਿੱਢੀ ਹੋਈ ਔਰ ਚੱਲੇਗੀ ਜੀ।
ਯਾਰ, ਕਿਸੇ ਨੂੰ ਹੋਰ ਵੀ ਕਰ ਲੈਂਦੇ ਕਰੋ।